ਬੰਦ ਹੋ ਜੂ ਜਦੋਂ ਰੁਪਈਏ ਦੇ ਦੋਗੇ, ਰੁਪਈਏ ਦੇ ਦੋਗੇ ਉਦੋਂ ਵੀਡੀਓ ਬੰਦ ਹੈ, ਵੀਡੀਓ ਹੀ ਚੱਲੂ।
ਸਾਡਾ ਇੱਕੀ ਸੌ ਰੁਪਿਆ ਹੋਇਆ ਹੋਇਆ ਬਾਈ, ਤੂੰ ਦੇਖ ਕੋਈ ਗੱਲ ਨਹੀਂ।
ਰੁਪਈਏ ਦੇ ਦੇ ਰੁਪਈਏ, ਵੀਡੀਓ ਤਾਂ ਹੀ ਬਣੂਗੀ, ਵੀਡੀਓ ਹੀ ਬਣੂ ਬਾਈ। ਮੇਰੀ ਗੱਲ ਸੁਣ, ਜਦੋਂ ਰੁਪਈਏ ਧਰ ਦੇਂਗਾ ਹੱਥ ਤੇ ਵੀਡੀਓ ਦੀ ਬੰਦ ਹੋ ਜੂਗੀ।
ਜਦੋਂ ਅਸੀਂ ਲੈਣਾ ਇੱਕੀ ਸੌ ਰੁਪਿਆ ਕੰਮ ਕਰਿਆ।
ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ ਹੈਗਾ, ਇੰਨਾ ਤੱਤਾ ਹੋ ਕੇ ਨਹੀਂ ਕੰਮ ਚੱਲਦਾ।
ਰੱਖੇ ਅਗਲਾ ਗੱਲ ਸੁਣ ਲਓ, ਜਿਹੜੀ ਗੱਲ ਕਰੀਏ ਦੇਖ, ਗੱਲ ਸੁਣੋ, ਆਪਾਂ ਗੁਰੂ ਘਰ ਬੈਠੇ ਆ, ਸਾਡੇ ਨਾਲ ਗੱਲ ਹੋਈ ਆ, ਫੌਜੀ ਹੋਰਾਂ ਦੀ ਗੱਲ ਸੁਣ ਲਾ, ਆ ਜਾਣਾ ਜਿਹੜੀ ਕਮੇਟੀ ਨਾਲ ਆ।
ਠੰਡਾ ਰਹਿ, ਸਿਆਣੀ ਗੱਲ ਕਰੋ ਯਾਰ।
ਆ ਬੈਠੇ ਗੱਲ ਮਿੰਟ ਵੀ ਗੋਲ ਉਹ ਪੈਣਗੇ ਗੋਲਕ ਚ ਇੱਕੀ ਸੌ ਤੁਹਾਨੂੰ ਮਿਲੂਗਾ,
ਆਪਾਂ ਇਹ ਕਹਿ ਅਸੀਂ ਤਾਂ ਇਹ ਕਹਿਣਾ ਇੱਕੀ ਸੌ ਨਹੀਂ ਦੇਣਾ ਨਾ, ਚੱਲ ਅਸੀਂ ਉਹ
ਉਹ ਆ ਫੌਜੀ ਆ ਗਿਆ, ਫੌਜੀ।
ਇਹ ਨਹੀਂ ਹੈਗਾ ਤੁਹਾਨੂੰ ਪੈਸੇ ਨਹੀਂ ਦਿੰਦੇ।
ਇੱਕੀ ਸੌ ਫੜੋ, ਪਾਓ ਗੋਲ ਵਿੱਚ, ਸਿੱਧੀ ਗੱਲ।
ਤੁਸੀਂ ਗੱਲ ਸੁਣੋ, ਪਹਿਲਾਂ ਗੱਲ ਸੁਣੋ, ਵੀਡੀਓ ਬੂੜਾਂ 'ਚ ਕੋਈ ਕਿੰਨੀ ਪਾਈ ਜਾਓ, ਗਲਤ ਪਾਓ, ਗੱਲ ਹੋਏ ਜਿਹੜਾ ਇਨਸਾਫ ਦਾ ਇਨਸਾਫ ਰਹਿਣਾ।
ਬਾਬਾ ਜੀ, ਗੱਲ ਤਾਂ ਇਹੀ ਆਪਣੀ ਕਲੀਅਰ ਕੱਟ ਗੱਲ ਹੋਈ ਸੀ।
ਦੇਖੋ ਦੇਖੋ, ਇਹ ਆ ਬੈਠੇ ਨੇ, ਗੱਲ ਸੁਣ ਲੈ
ਫੌਜੀ ਸਾਹਿਬ ਦੇਖੋ
ਹਾਂ ਹਾਂ ਬਿਲਕੁਲ,
ਮੇਰਾ, ਆ ਬੈਠੇ ਨੇ,
ਇਹ
ਤੁਸੀਂ ਉਹ ਗੱਲ ਨੂੰ ਪਤਾ ਕੀ ਆ, ਬਦਲੀ ਨਾ ਕਰੋ।
ਗੱਲ ਸੁਣ, ਜਿਹੜਾ ਸਾਨੂੰ ਆ ਕੇ ਦੱਸਿਆ ਹੋਇਆ ਇਹ ਨਹੀਂ ਹੈਗਾ।
ਮੈਂ ਬਿਲਕੁਲ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਗੱਲ ਬਿਲਕੁਲ ਕਲੀਅਰ। ਫਿਰ ਤੁਸੀਂ ਇਹ ਕਿਉਂ ਕਿਹਾ, ਮੈਨੂੰ ਐਂ ਦੱਸੋ ਵੀ ਤੁਸੀਂ ਇਹ ਕਿਉਂ ਕਿਹਾ ਵੀ ਇਹ ਤਾਂ ਗਲਤ ਆ?
ਕੀ ਜੀ
ਫਿਰ ਮੈਂ ਕਿਹਾ ਮੈਂ ਜੀ ਕਮੇਟੀ ਦਾ ਫੈਸਲਾ
ਫਿਰ ਗਲਤ ਗੱਲ ਹੈਗੀ ਐ, ਫਿਰ ਗਲਤ ਗੱਲ ਹੈਗੀ ਐ।
ਤਾਂ ਹੀ ਕਿਹਾ ਵੀ ਗਲਤ ਹੈ ਵੀ ਭਾਈ ਇਹ ਤਾਂ ਚੜਾਵਾ ਚੱਕਣਾ ਯਾਰ, ਗ੍ਰੰਥੀ ਦੇ ਮੂਹਰੋਂ ਚੱਕਣਾ ਇਹ ਗਲਤ ਹੈ।
ਆਪਣੀ ਗੱਲ ਨਹੀਂ ਹੋਈ, ਇਹਨਾਂ ਨਾਲ ਗੱਲ ਹੋਈ ਆ ਬਸ, ਆਪਣੀ ਨਹੀਂ ਗੱਲ ਹੋਈ। ਨਹੀਂ, ਫਿਰ ਇਹ ਤਾਂ ਪਤਾ ਕਿਵੇਂ ਮੈਂ ਤਾਂ ਹਾਂ ਹਾਂ
ਤੁਸੀਂ ਇਹਨੂੰ ਠੀਕ ਸਮਝਦੇ ਹੋ? ਐ ਦੱਸੋ ਵੀ ਇੱਕ ਮਿੰਟ, ਤੁਸੀਂ ਆਪਦੀ ਜ਼ੁਬਾਨੀ ਦੱਸੋ। ਤੁਸੀਂ ਤਾਂ ਇਹਦਾ ਇਹ ਤਾਂ ਤੁਸੀਂ ਨੇ ਵੀ ਕਿਹਾ ਵੀ ਇਹ ਗਲਤ ਹੈ, ਫਿਰ ਇਹ ਤਾਂ ਮੈਂ ਵੀ ਕਹਿੰਦਾ ਗਲਤ ਹੈ।
ਗਲਤ ਤਾਂ ਮੈਂ ਵੀ ਕਿਹਾ। ਫਿਰ ਨਹੀਂ, ਜਦੋਂ ਗਲਤ ਕਹਿਤਾ ਕਿਤੋਂ ਫੇਰ ਮਹਾਂ ਜੀ ਕਮੇਟੀ ਦਾ ਫੈਸਲਾ, ਮਹਾਂ ਜੀ ਕਮੇਟੀ ਦਾ ਫੈਸਲਾ, ਉਹਦੇ ਕਰਕੇ ਬਾਬਾ ਭੀਮ ਨਹੀਂ ਕਰ ਰਿਹਾ ਹੈ।
ਜਦੋਂ ਹੈ ਹੀ ਗਲਤ ਹੈ, ਤੁਸੀਂ ਫੈਸਲਾ ਸਹੀ ਆ ਕਿ ਨਾ, ਤੁਸੀਂ ਇਹ ਦੱਸੋ। ਹਾਂ,
ਫਿਰ ਕੀ ਫਰਕ ਰਹਿ ਗਿਆ ਜੀ?
ਫਿਰ ਉਹਦੇ ਕਰਕੇ ਅਸੀਂ ਅਸੀਂ ਵੀ ਨਹੀਂ ਕਰਦੇ ਸੀ ਫਿਰ
ਕੋਈ ਨਹੀਂ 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 ਬਿਲਕੁਲ ਦੱਸੀ ਆ ਉਹ।
ਫਿਰ ਇਹਨਾਂ ਨੇ ਮੈਨੂੰ ਇਹ ਨਹੀਂ ਨਾ ਕਿਹਾ ਜੀ ਵੀ ਜਿਹੜਾ ਤੁਸੀਂ ਕਰੋਗੇ ਅਸੀਂ ਚੱਕਾਂਗੇ।
ਇੱਕ ਮਿੰਟ ਆ,
ਉਹ ਚੱਕ ਕੇ ਗੋਲਕ ਚ ਪਾਤਾ। ਉਹ ਬਾਬਾ ਕਹਿੰਦਾ ਸੀ ਵੀ ਮੇਰਾ ਇਹ ਆਪਣੇ ਵਾਲੇ ਕਹਿੰਦੇ ਅਸੀਂ ਤਾਂ ਤੁਹਾਡੇ ਨਾਲ ਇੱਕੀ ਸੌ ਦੀ ਗੱਲ ਨਿਬੇੜੀ ਸੀ, ਜਿਹੜਾ ਉਹ ਚੜਾਵਾ ਉਹ ਤਾਂ ਅਸੀਂ ਗੋਲਕ ਚ ਪਾਵਾਂਗੇ ਚੱਕ ਕੇ।
ਜੇ ਸਾਨੂੰ ਕਿਹਾ ਹੁੰਦਾ ਭਾਈ ਸਾਹਿਬ ਅਸੀਂ ਜਮੀ ਵੀ ਨਹੀਂ ਆ ਗੁਰਦੁਆਰੇ ਬੈਠੇ ਅਸੀਂ ਵੀ ਜਵਾਬ ਦਿੰਦੇ ਵੀ ਅਸੀਂ ਕਿਉਂ ਕਰਾਂਗੇ। ਉਹ ਕਿਹੜਾ ਤੁਸੀਂ ਨੇ ਦਿੱਤਾ ਹੈ ਜਾਂ ਤੁਸੀਂ ਨੇ ਤੁਹਾਨੂੰ ਅਸੀਂ ਕਹਿ ਕੇ ਲਿਆ ਵੀ ਸਾਨੂੰ ਭਾਈ ਉਰੇ ਮੱਥਾ ਟੇਕੋ।
ਨਹੀਂ ਨਹੀਂ ਬਾਬਾ ਜੀ, ਪਤਾ ਕੀ ਆ,
ਫਿਰ ਐ ਕਰੋ ਜੀ, ਕੱਲ ਨੂੰ ਆ ਜਾਓ, ਕੱਲ ਨੂੰ ਲੈ ਲਿਓ, ਕੱਲ ਨੂੰ ਧਰ ਲਿਓ।
ਅਸੀਂ ਉਹ ਮੈਂ ਤਾਂ ਹੀ ਕਹਿ ਰਿਹਾ ਜੀ,
ਬੰਦੇ ਸੰਗਤ ਸਾਡੇ ਆਈਏ ਤਾਂ ਹੀ ਧਰੇ ਨੇ।
ਨਹੀਂ ਕਲੀਅਰ ਕੱਟ ਗੱਲ ਹੋਈ ਆ ਬਾਬਾ ਜੀ।
ਅਸੀਂ ਕੱਲ ਨੂੰ ਕਾਹਤੋਂ ਆਵਾਂਗੇ
ਨਹੀਂ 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 ਨਹੀਂ
ਨਹੀਂ, ਉਹੀ ਅੱਜ ਫੇਰ ਬਹਿ ਕੇ ਅੱਜ ਬਜਾਈ ਤੇ ਲਿਆ
ਭਾਈ?
ਹੈਲੋ
ਕੋਈ ਵਿਹਲਾ ਨਹੀਂ ਭਾਈ ਸਾਹਿਬ, ਕੋਈ ਵਿਹਲਾ ਨਹੀਂ, ਵਿਹਲੇ ਬਹਿ ਕੇ ਬਜਾਈ ਚੱਲੋ ਹਨਾ।
ਫਾਇਦਾ ਉਹਨੇ ਦਿੰਦੇ ਲੈ।
ਫਿਰ ਫਿਰ ਸੰਗਤ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ, ਫਿਰ ਪਹਿਲਾਂ ਦੱਸਣਾ ਦੀ ਕਮੇਟੀ ਦਾ ਫੈਸਲਾ।
ਸਾਨੂੰ ਦੱਸ ਦਿੰਦੇ ਵੀ ਇਸ ਤਾਂ ਭਾਈ ਚੜਾਵਾ ਚੱਕਾਂਗੇ।
ਪਤਾ ਕੀ ਆ, ਚਲੋ ਆਪਣਾ ਪਤਾ ਕੀ ਆ, ਬਹੁਤ ਮੈਂ ਇਹ ਚੀਜ਼ ਬਿਲਕੁਲ ਨਹੀਂ ਨਾ ਕਿਹੜੀ ਗੱਲ ਹੋਈ ਆ, ਆਪਾਂ ਮੈਂ ਤੁਹਾਨੂੰ ਦੱਸ ਦੇਣਾ।
ਚੱਲ ਹੁਣ ਇਹਨਾਂ ਦਾ ਗੱਲ ਕਰਕੇ ਨੇ ਕਲੀਅਰ ਗੱਲ ਕਰਕੇ ਨੇ ਹੋਰ
ਕੋਈ ਗੱਲ ਨਹੀਂ ਭਾਈ ਸਾਹਿਬ, ਤੁਹਾਡੀ ਤੁਹਾਡੀ ਗੱਲ ਚਲੋ ਅਸੀਂ ਮੰਨਦੇ ਆਂ ਹਨਾ, ਤੇ ਪਰ ਤੁਸੀਂ ਧੱਕਾ ਬਹੁਤ ਕਰਿਆ ਇਸ ਗੱਲ।
ਨਹੀਂ ਨਹੀਂ, ਹਾਂ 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 ਧੱਕਾ ਨਹੀਂ, ਜੋ ਸਾਨੂੰ ਮਾਲਕ ਨੇ ਦੱਸਿਆ ਅਸੀਂ ਤਾਂ ਉਹੀ ਕਰਨਾ ਸੀ
ਤੁਹਾਨੂੰ ਇੱਕੀ ਸੌ ਕਰਿਆ ਮਿਲਦਾ, ਮਿਲਿਆ ਲਓ ਬਸ।
ਬਿਲਕੁਲ।
ਫਿਰ ਪਹਿਲਾਂ ਸਾਨੂੰ ਪਹਿਲਾਂ ਦੱਸਣਾ ਦੀ ਨਾ ਵੀ ਬਾਜ ਵਾਲੇ ਪੈਸੇ ਨਹੀਂ ਮਿਲਦੇ, ਹਰ ਮਾਜ ਵਾਲੇ ਪੈਸੇ ਨਹੀਂ।
ਸੋ ਕਿੰਨਾ ਕੁ
ਬੋਲਦੇ ਤੁਸੀਂ, ਤੁਸੀਂ ਕਿਉਂ ਬੋਲਦੇ ਹੋ?
ਕਿਉਂ ਆ ਬਾਈ?
ਬੋਲਦਾ ਕਿਉਂ ਆ ਬੰਦਾ? ਬੋਲਦਾ ਕਹਿੰਦਾ ਹਾਰਮੋਨੀਅਮ ਵਾਲੇ ਪੈਸੇ ਨਹੀਂ ਚੱਕਣੇ ਹੈਗੇ, ਹਾਰਮੋਨੀਅਮ ਵਾਲੇ ਪੈਸੇ ਜਿਹੜੇ ਗ੍ਰੰਥੀ ਦੇ ਹੁੰਦੇ ਨੇ।
ਕੋਈ ਦਾਵਾ ਹੈ ਆਹ ਗੱਲਾਂ 'ਚ ਦਾਵਾ ਹੈ ਕੋਈ? ਤੁਸੀਂ ਬਹਿ ਕੇ ਗੱਲ ਕਰੋ, ਆਹ ਬੰਦਾ ਗੱਲ ਕਰ
ਹਾਂ, ਨਹੀਂ ਨਹੀਂ
ਲੋਕਾਂ ਨੂੰ ਤਾਂ ਪਤਾ ਲੱਗੂ ਵੀ ਲੋਕਾਂ ਕੀ ਜਲੂਸ ਨਿਕਲਦਾ ਅੱਜ ਕੱਲ ਦੀ ਕਮੇਡੀਆਂ ਦੇ।
ਆਹ ਕੀ ਜਲੂਸ ਕਾਹਦਾ ਕੱਢੇਗਾ ਤੂੰ?
ਜਲੂਸ ਹੀ ਐ, ਜਲੂਸ ਹੀ ਐ, ਤਾਂ ਹੀ ਨਿਕਲੂ।
ਕਰਕੇ ਗੁਰੂ ਘਰ 'ਚ ਬੈਠਾ ਤੈਨੂੰ
ਮੇਰੇ ਸਾਡੇ ਪੈਸੇ ਪੈਸੇ ਨਹੀਂ ਫੋਨ ਵੀਡੀਓ ਹੀ ਬਣਾਵਾਂਗੇ ਜਦੋਂ ਜਲੂਸ ਕਢਾ ਰੱਖਿਆ ਕਮੇਡੀਆਂ ਦਾ।
ਇਹਦੇ ਹੱਥ ਲਾਵਾਂ। ਇੱਕ ਮਿੰਟ ਯਾਰ, ਤੂੰ ਕਿਵੇਂ ਕਹਿ ਸਕਦਾ ਬੰਦਾ ਬਣਾਉਣਾ? ਤੂੰ ਉਹ ਤੇਰੇ ਨਾਲ ਚੰਗਾ ਬੰਦਾ ਹੈ।
ਬਾਬਾ ਬਾਬਾ ਜੀ,
ਬੰਦੇ ਨੇ ਉਹ ਕਰੀ ਜਾਂਦੇ ਨੇ ਯਾਰ।
ਪੈਸੇ ਦੇ ਜੇ ਵੀ-
ਅਸੀਂ ਤਾਂ ਯਾਰ ਇਹੋ ਜਿਹਾ ਹੂ ਹੋ ਜੂ, ਪਰ ਤੂੰ ਆ ਕੀ ਕਹਿਣਾ ਬੰਦਾ
ਪੈਸੇ ਉਦੋਂ ਮਿਲਣਗੇ।
ਕੋਈ ਗੱਲ ਨਹੀਂ ਬਾਬਾ ਜੀ, ਬਾਬਾ ਜੀ ਇੱਕ ਮਿੰਟ, ਹੈਲੋ।
ਓਏ ਆਪ ਹੀ ਬੰਦਾ ਬਣ ਜਾ। ਬੋਲਦਾ ਕਿਵੇਂ ਤੂੰ ਫਿਰ? ਤੂੰ ਕਹਿੰਦਾ ਨੂੰ ਬੰਦਾ
ਨਹੀਂ
ਵੀਡੀਓ ਤੇ ਜਦੋਂ ਫਿਰ ਤੂੰ ਬੋਲਦਾ ਕਿਵਾਂ?
ਨਹੀਂ, ਇੱਕ ਮਿੰਟ ਬਾਬਾ ਜੀ।
ਆਹ ਦੇਖ ਲਓ ਜੀ, ਜਿਹੜੇ ਕੀਰਤਨ ਦੀ ਭੇਟਾ ਹੋਈ ਹੈ। ਬਣਾ ਲੈ, ਲੈ ਬਣਾ ਲੈ, ਕਿੱਡੀ ਗੱਲ ਹੈ, ਬਣਾ ਲੈ ਵੀਡੀਓ, ਬਣਾਈ ਚੱਲ ਵੀਡੀਓ, ਬਣਾਈ ਚੱਲ। ਆਹ ਦੇਖ ਲਓ ਜੀ, ਜਿਹੜੀ ਕੀਰਤਨ ਦੀ ਭੇਟਾ ਹੋਈ ਹੈ, ਕਹਿੰਦੇ ਗੁਰਦੁਆਰੇ ਦੀ ਗੋਲਕ ਚ ਪਾਓ। ਆਹ ਸਾਰੇ ਤੁਸੀਂ ਕਹਿਣੇ ਹੋ, ਤੁਸੀਂ ਕਹਿਣੇ ਹੋ। ਫਿਰ ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਫਿਰ ਤੂੰ ਬੋਲਦਾ ਕਿਵੇਂ ਵਿੱਚ? ਵਾਹ ਓਏ ਤੇਰੇ ਤੇਰੇ ਵਰਗੇ ਬਹੁਤ ਦੇਖੇ ਨੇ।
ਕੀ ਗੱਲ ਆ? ਤੂੰ ਦੱਸ ਬਾਬਾ, ਤੂੰ ਐ ਬਾਬਾ ਕੀ ਗੱਲ ਹੈ?
ਉਹ ਜਿਹੜੇ ਕੀਰਤਨ ਦੀ ਭੇਟਾ ਹੋਈ ਐ, ਖੜ ਜਾ, ਹੱਥ ਨਾ ਫੜ ਮੇਰਾ, ਠੀਕ ਹੈ ਨਾ? ਕਿਤੇ ਹੋਰ ਫਿਰ।
ਜੋਤ ਲਿਆ ਕੱਢ ਕੇ। ਅਸੀਂ ਇੱਕ ਮਿੰਟ ਆਪਾਂ
ਉਹ ਸਾਨੂੰ ਤਾਂ ਆਉਂਦੀ ਨਹੀਂ। ਤੂੰ ਗੁਰੂ ਘਰ ਫਿਰਦਾ ਸਿਰ ਢੱਕ ਲੈ, ਤੂੰ ਗੁਰੂ ਘਰ ਫਿਰਦਾ ਸਿਰ ਢੱਕੇਗਾ।
ਬਾਈ ਇੱਕ ਮਿੰਟ ਗੱਲ
ਕਿਉਂ ਕਾ ਭਾਗਾ ਤੁਹਾਨੂੰ ਪਤਾ ਨਹੀਂ ਕਿਸੇ ਨੂੰ ਗੱਲ ਦਾ।
ਗੱਲ ਕੀ ਹੋਈ ਹੈ ਜੀ ਜਿਹੜੀ ਕੀਰਤਨ ਦੀ ਭੇਟਾ ਹੋਈ?
ਕੋਈ ਬਿਨਾਂ ਮਤਲਬ ਤੋਂ ਫਿਰ ਟਕਾਈ ਨਾਲ ਗੱਲ ਕਰੋ ਤੁਸੀਂ, ਐਂ ਕਿਉਂ ਕਰਦੇ ਹੋ?
ਫਿਰ ਕਰਤਾ ਲਈ।
ਇੱਕ ਮਿੰਟ ਲਿਆ ਲਿਆ ਚੱਕ ਕੇ ਬਾਜਾ ਚੱਕ ਲੈ, ਕਿੰਨੇ ਨੇ ਦੇਖਾਂਗੇ, ਪਤਾ ਨਹੀਂ ਕਿੰਨਾ ਕੁ ਭਰਮ ਹੈ।
ਸ਼ਾਂਤੀ ਨਾਲ ਗੱਲ ਕਰੋ ਬਾਬਾ, ਸ਼ਾ- ਸ਼ਾਂਤੀ ਨਾਲ ਗੱਲ ਕਰੋ ਟਕਾਈ ਨਾਲ।
ਕੋਈ ਗੱਲ ਨਹੀਂ, ਚੱਕ ਕੇ ਹਾਰਮੋਨੀਅਮ ਕੱਢ ਲੈ, ਲੈ ਕਿੰਨੇ ਕੁ ਹੋਣਗੇ?
ਮੈਂ ਤੁਹਾਨੂੰ ਦੱਸਦਾ
ਦੋ ਸੌ
ਓਏ ਹੋਰ ਬਣਾ ਲਾ ਚਾਹੇ ਚਾੜ ਦੀ, ਕਿੱਡੀ ਗੱਲ ਹੈ, ਮੈਨੂੰ ਕੀ ਚੱਕਰ ਹੈ? ਮੈਨੂੰ ਇਹ ਚੀਜ਼ਾਂ ਨਾਲ ਕੋਈ ਚੱਕਰ ਨਹੀਂਗਾ, ਕਿਤੇ ਮਰਜ਼ੀ ਅੜ ਜੀ। ਵਾਹ ਓਏ ਤੇਰੇ। ਆਹ ਦੇਖ ਲਓ ਜੀ, ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ, ਗੁਰੂ ਘਰਾਂ ਦੀਆਂ ਕਮੇਟੀਆਂ ਦੇ ਹਾਲ। ਕਹਿੰਦੇ ਜਿਹੜੇ ਕੀਰਤਨ ਦੇ ਪੈਸੇ ਹੋਏ ਨੇ ਹਾਰਮੋਨੀਅਮ ਤੇ, ਕਹਿੰਦੇ ਉਹ ਤਾਂ ਅਸੀਂ ਦਿੰਦੇ ਹੀ ਨਹੀਂਗੇ, ਇਹ ਤਾਂ ਸਾਡੇ ਕਹਿੰਦੇ ਕਮੇਟੀ ਦਾ ਰੂਲ ਹੈ। ਦੇਖ ਲਓ, ਹੁਣ ਮੈਂ ਹਾਰਮੋਨੀਅਮ ਚੋਂ ਪੈਸੇ ਕੱਢਦਾ, ਕਹਿੰਦੇ ਇਸ ਤਾਂ ਪੈਸੇ ਹੀ ਨਹੀਂ ਦਿੰਦੇ ਹੈਗੇ। ਦੇਖ ਲਓ ਅੱਜ ਕੱਲ ਦੀਆਂ ਕਮੇਟੀਆਂ ਦੇ ਹਾਲ। ਇੱਕ ਮਿੰਟ ਜੀ, ਇੱਕ ਮਿੰਟ, ਦਿਖਾਉਣਾ ਤੁਹਾਨੂੰ ਸਾਰਾ ਕੁਝ। ਆਹ ਦੇਖ ਲਓ ਜੀ, ਹਾਰਮੋਨੀਅਮ ਹੈ। ਹੁਣ ਇਹਦੇ ਪੈਸੇ ਕਹਿੰਦੇ ਜਿਹੜੇ ਪੈਸੇ ਬਣੇ ਨੇ, ਉਹ ਕਹਿੰਦੇ ਪੈਸੇ ਕਹਿੰਦੇ ਗੁਰੂ ਘਰ ਗੁਰੂ ਘਰ ਦੇ ਗੋਲਕ ਚ ਪਾਓ। ਦੇਖ ਲਓ ਅੱਜ ਕੱਲ ਦੇ ਕਮੇਟੀਆਂ ਦੇ ਹਾਲ। ਤੇ ਹੁਣ ਦੇਖਦੇ ਆਂ।
ਕਿਉਂ ਰੌਲਾ ਪਾਉਣਾ? ਕਾਹਦੇ ਕੀ ਕਾਹਦੇ ਲਈ ਰੌਲਾ ਪਾਇਆ ਤੁਸੀਂ? ਕਹਾ ਚੱਕੋ, ਮੱਥੇ ਨਾ ਮਾਰੋ।
ਕਿੰਨਾ ਕੁ ਹੋਣਗੇ?
ਕਿਉਂ ਚੱਕਰ ਆ ਚੱਕੋ ਭਾਈ, ਆ ਚੱਕੋ, ਕੱਢੋ, ਚੱਕੋ।
ਆਹ ਦੇਖ ਲਓ,
ਪਤਾ ਨਹੀਂ ਕੀ ਹੋਊਗਾ। ਪੰਜ ਸੌ
ਗੁਰੂ ਘਰ ਕੀਰਤਨ ਵਾਲਿਆਂ ਦੀਆਂ ਭੇ- ਭੇਟਾਂ ਨੂੰ ਐ ਮੰਨਣ ਲੱਗ ਜਾਂਦੇ ਨੇ।
ਓਏ ਨਾ ਕਹਿ ਵੀਰੇ, ਤੈਨੂੰ ਵੀਰੇ ਕਹਿੰਦੇ ਆ, ਤੂੰ ਓਏ ਕਹੀ ਹੁਣ ਆਪ ਹੀ ਲੜਾਈਆਂ ਕਰੀ ਜਾਂਦਾ ਤੂੰ।
ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ, ਇਹ ਤਾਂ ਹੁੰਦੀ ਨਹੀਂ।
ਤੁਹਾਨੂੰ ਕੀ ਕਹਿੰਦੇ ਆ ਵੀਡੀਓ ਤੇ ਪੰਜ
ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਤਾਂ ਹੁੰਦੀ ਨਹੀਂ ਬੰਦ, ਵੀਡੀਓ ਨਹੀਂ ਹੁੰਦੀ।
ਆ ਲਓ, ਆ ਆ ਦੇਖ ਲਓ ਕਿੰਨੇ ਹੋਣਗੇ, ਲੈ ਜਾਓ।
ਆਹ ਲੈ ਚੱਕ ਲਓ, ਆਹ ਦੇਖ ਲਓ,
ਆ ਲਓ,
ਲੈ ਲਓ ਪੈਸੇ, ਲੈ ਲਓ, ਢੇਰੀ ਲੱਗਦੀ ਆ ਤੁਹਾਨੂੰ।
ਬਾਬਾ ਪੰਜ ਸੌ ਰੁਪਿਆ ਨਹੀਂ।
ਆਹ ਦੇਖ ਲਓ, ਇੱਕ ਤਾਂ ਆਹ ਕਮੇਟੀ 'ਚ ਬੰਦਾ, ਇੱਕ ਕਮੇਟੀ 'ਚ ਬੰਦਾ ਹੈਗਾ, ਆਓ ਖੜਾ, ਦੇਖ ਲਓ।
ਨਾ ਕੀ ਕਹਿਣਾ ਹੁਣ ਦੱਸ।
ਹਾਂ।
ਦੱਸ ਕੀ
ਕੀ ਕਹਿਣਾ, ਕੀ ਚਾਹੀਦਾ ਹੈ, ਦੱਸ ਕੀ ਚਾਹੀਦਾ ਹੈ? ਓਏ ਯਾਰ, ਤੂੰ ਮੇਰੀ ਗੱਲ ਸੁਣ ਓਏ, ਤੂੰ ਕਮੇਟੀ ਚ ਆਉਣਾ ਯਾਰ, ਉਹੀ ਮਰੀ ਜਾਂਦਾ। ਬਈ ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਮੈਨੂੰ ਤਾਂ ਮੈਨੂੰ ਤਾਂ ਅੱਗ ਹੈ ਨਹੀਂ, ਮੈਨੂੰ ਤਾਂ ਹੈ ਨਹੀਂ, ਠੀਕ ਹੈ ਨਾ? ਜਾਣਦਾ ਹੋਏਗਾ ਫਿਰ, ਜਾਣਦਾ ਹੋਏਗਾ।
ਪਲੀਜ਼ ਰਿਕਵੈਸਟ ਰਿਕਵੈਸਟ ਮੇਰੀ।
ਤੂੰ ਤੂੰ ਕੀ ਕਰਦਾ ਜੀ ਛੋਟੇ ਹੁੰਦੇ ਸਾਰਾ ਕੁਝ? ਜਰੇ ਤਾਂ ਹੀ ਬਣੂ, ਠੀਕ ਹੈ, ਵੀਡੀਓ ਤਾਂ ਹੀ ਬਣੂਗੀ।